ਇਹ ਵਾਕਿਆ ਉਦੋਂ ਦਾ ਹੈ ਜਦ ਕੋਇਟੇ ਦੇ ਭੂਚਾਲ ਦੇ ਮਗਰੋਂ ਮੈਂ ਸਿੱਬੀ ਸ਼ਹਿਰ ਦੇ ਗੌਰਮਿੰਟ ਸਕੂਲ ਵਿੱਚ ਛੇਵੀਂ ਜਮਾਤ ਵਿੱਚ ਪੜ੍ਹਦਾ ਸੀ। ਤਦ ਤੱਕ ਮੈਨੂੰ ਕਵਿਤਾ ਲਿਖਣ ਦੀ ਚੇਟਕ ਲੱਗ ਗਈ ਸੀ। ਕਵਿਤਾ ਨਹੀਂ, ਤੁਕਬੰਦੀ ਜਿਹੀ, ਉਹ ਵੀ ਉਰਦੂ ਵਿੱਚ, ਜੋ ਉੱਥੇ ਪੜ੍ਹਾਈ ਜਾਂਦੀ ਸੀ। ਸਾਡੀ ਜਮਾਤ ਵਿੱਚ ਇੱਕ ਮੁੰਡਾ ਸੀ ਜਿਹਨੂੰ ਸਾਰੇ ਛੇੜਦੇ ਹੁੰਦੇ ਸਨ। ਮੈਂ ਉਸ ਉੱਪਰ ਇੱਕ ਨਜ਼ਮ ਲਿਖੀ, ਜਿਸ ਨੂੰ ਹਜੂ ਕਿਹਾ ਜਾ ਸਕਦਾ ਹੈ। ਉਹ ਮੈਂ ਕਲਾਸ ਵਿੱਚ ਸੁਣਾਈ ਜਦੋਂ ਉਹ ਮੁੰਡਾ ਉੱਥੇ ਨਹੀਂ ਸੀ। ਇੱਕ ਜਮਾਤੀ ਨੇ ਮੈਥੋਂ ਲੈ ਕੇ ਉਹਦਾ ਉਤਾਰਾ ਕਰ ਲਿਆ ਤੇ ਮਗਰੋਂ ਉਸ ਮੁੰਡੇ ਨੂੰ ਜਾ ਦਿੱਤਾ। ਉਹਨੇ ਅੱਗੋਂ ਵਰਕਾ ਮਾਸਟਰ ਮੌਲਾ ਬਖਸ਼ ਹੋਣਾਂ ਨੂੰ ਜਾ ਦਿੱਤਾ। ਉਹ ਮਾਸਟਰ ਜੀ ਅਨੁਸ਼ਾਸਨ ਵਜੋਂ ਸਾਰੇ ਸਕੂਲ ਵਿੱਚ ਮੰਨੇ ਹੋਏ ਸਨ। ਉਹ ਵਰਕਾ ਪੜ੍ਹਦਿਆਂ ਹੀ ਉਹਨਾਂ ਮੈਨੂੰ ਸੱਦ ਘੱਲਿਆ। ਮੈਂ ਪਹੁੰਚਿਆ। ਉਹਨਾਂ ਦੇ ਹੱਥ ਵਿੱਚ ਵਰਕਾ ਵੇਖ ਕੇ ਮੇਰੇ ਤਾਂ ਸੋਤਰ ਸੁੱਕ ਗਏ। ਮਾਸਟਰ ਜੀ ਨੇ ਉਸ ਮੁੰਡੇ ਨੂੰ ਕਿਹਾ, "ਬੇਟਾ, ਤੂੰ ਜਾ, ਇਸ ਕਮਬਖ਼ਤ ਨਾਲ ਮੈਂ ਸਿੱਝਦਾ ਹਾਂ।" ਮੈਂ ਨੀਵੀਂ ਪਾਈ ਖਲੋਤਾ ਸਾਂ। ਉਹਨਾਂ ਮੇਰਾ ਮੂੰਹ ਉੱਪਰ ਚੁੱਕਿਆ ਤੇ ਮੈਨੂੰ ਪੁੱਛਿਆ, "ਇਹ ਤੂੰ ਲਿਖਿਆ ਏ?" ਮੈਂ ਨੀਵੀਂ ਪਾ ਲਈ ਤੇ ਸਿਰ ਹਿਲਾ ਕੇ ਹਾਂ ਵਿੱਚ ਜਵਾਬ ਦੇ ਦਿੱਤਾ। ਮੇਰਾ ਖ਼ਿਆਲ ਸੀ ਕਿ ਇੱਕ ਤਾੜ ਕਰਦਾ ਤਮਾਚਾ ਤੁਰੰਤ ਮੈਨੂੰ ਰਸੀਦ ਕਰਨਗੇ, ਪਰ ਐਸਾ ਨਾ ਹੋਇਆ। ਸਗੋਂ ਉਹਨਾਂ ਮੇਰੀ ਪਿੱਠ ਤੇ ਹੱਥ ਫੇਰਿਆ ਤੇ ਬੜੇ ਦਰਦ ਭਰੇ ਲਹਿਜੇ ਨਾਲ ਕਿਹਾ, "ਓਏ ਕਮਬਖ਼ਤਾ, ਅੱਲਾਹ ਤਾਲਾ ਦਾ ਤੇਰੇ ਤੇ ਐਡਾ ਕਰਮ ਹੋਇਆ, ਤੈਨੂੰ ਸ਼ਾਇਰੀ ਦੀ ਨਿਆਮਤ ਬਖਸ਼ੀ ਤੇ ਤੂੰ ਕਾਲੇ ਲੇਖ ਲਿਖਣੇ ਸ਼ੁਰੂ ਕਰ ਦਿੱਤੇ। ਤੌਬਾ ਕਰ, ਮੁੜ ਕਦੇ ਕਾਲਾ ਅੱਖਰ ਨਹੀਂ ਲਿਖੇਂਗਾ।" ਉਦੋਂ ਤੌਬਾ ਦਾ ਮਤਲਬ ਸੱਚਮੁੱਚ ਤੌਬਾ ਹੀ ਹੁੰਦਾ ਸੀ। ਉਸ ਦਿਨ ਦੀ ਤੌਬਾ ਅੱਜ ਤੱਕ ਨਹੀਂ ਭੁੱਲੀ। ਅਸਲ ਪਛਤਾਵਾ ਹੀ ਮਨ ਦਾ ਸੰਸ਼ੋਧਨ ਕਰਦਾ ਹੈ। ਬਾਲ ਕਵੀ ਮਨ ਲਈ ਉਹਨਾਂ ਦਾ ਪਿਆਰ ਉਪਦੇਸ਼ ਪ੍ਰਥਮ ਕਾਵਿ ਸੰਥਿਆ ਬਣ ਗਿਆ।